ਧੰਨ ਵਾਹਿਗੁਰੂ ਜੀ। ਧੰਨ ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਿਵਾਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਲਾਜ ਰਖੋ ਗੁਰੂ ਮਹਾਰਾਜ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਨੀ ਚਿਤ ਲਾਏ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਦੀਜੈ ਖੈਰ ਬੰਦਗੀ, ਦੀਜੈ ਖੈਰ ਬੰਦਗੀ, ਦੀਜੈ
ਖੈਰ ਬੰਦਗੀ ਦੀਜੈ ਖੈਰ ਬੰਦਗੀ,
ਦੀਜੈ ਖੈਰ ਬੰਦਗੀ, ਦੀਜੈ ਖੈਰ ਬੰਦਗੀ,
ਖੈਰ ਬੰਦਗੀ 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 ਦੀਜੈ ਖੈਰ ਬੰਦਗੀ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਕਰੋ ਜੀ ਕਿਰਪਾ ਸਾਰੇ। ਪਾਤਸ਼ਾਹ ਦੀ ਗੋਦ ਨਸੀਬ ਹੋਈ, ਮਹਾਂਪੁਰਸ਼ਾਂ ਦੀ ਚਰਨ ਧੂੜ ਲੈਣ ਵਾਸਤੇ, ਪਿਆਰੇ ਪ੍ਰੀਤਮ ਦੀ ਮਿਹਰ ਲੈਣ ਵਾਸਤੇ ਹਰ ਰੋਜ਼ ਦੀ ਤਰ੍ਹਾਂ ਸਾਰੇ ਪਿਆਰ ਵਾਲੇ ਜਗਿਆਸੂ ਜਨ ਜੁੜੇ ਹੋ। ਸਾਰੇ ਕਿਰਪਾ ਕਰੋ ਜੀ। ਅੱਜ ਤੇਰੇ ਚਰਨਾਂ ਦੇ ਵਿੱਚ ਤੇਰੀ ਬੰਦਗੀ, ਤੇਰਾ ਨਾਮ, ਤੇਰਾ ਪ੍ਰੇਮ ਲੈਣ ਆਏ। ਕਿਰਪਾ ਕਰੋ ਪਾਤਸ਼ਾਹ, ਤੇਰੇ ਪਿਆਰਿਆਂ ਦੀ ਚਰਨ ਧੂੜ ਮਿਲ ਜਾਏ।
ਉਹਨਾਂ ਤੋਂ ਕੁਰਬਾਨ ਜਾਣ ਦੀ ਜਾਚ ਆ ਜਾਵੇ। ਹਉ ਕੁਰਬਾਨਾ ਜਾਉ ਮਿਹਰਬਾਨਾ, ਹਉ ਕੁਰਬਾਨਾ ਜਾਉ, ਹਉ ਕੁਰਬਾਨਾ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ। ਜਿਹੜਾ ਤੇਰਾ ਨਾਮ ਰਸਨਾ ਤੇ, ਪਿਆਰਿਆਂ ਰੂਹਾਂ ਤੇ, ਸੰਤ ਜਨਾਂ ਤੇ ਕਿਰਪਾ ਮਹਾਰਾਜ, ਉਹ ਕਿਰਪਾ ਦਾ ਕਿਣਕਾ ਸਾਡੀ ਝੋਲੀ ਵਿੱਚ ਵੀ ਪਾਓ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਤੁਸੀਂ ਕਿਰਪਾ ਕਰੋਗੇ ਤਾਂ ਅਸੀਂ ਮਲਾਪ ਵਾਲੇ ਰਾਹ ਤੇ ਤੁਰ ਸਕਦੇ ਹਾਂ। ਪਾਤਸ਼ਾਹ, ਅਸੀਂ ਕੰਗਾਲ ਹਾਂ, ਸਾਡੇ ਕੋਲੇ ਬੰਦਗੀ ਨਹੀਂ, ਬੰਦਗੀ ਦੀਆਂ ਗੱਲਾਂ ਨੇ। ਸਾਡੇ ਕੋਲੇ ਸੇਵਾ ਨਹੀਂ, ਸੇਵਾ ਦੀਆਂ ਗੱਲਾਂ ਨੇ। ਗੱਲਾਂ ਵਾਲੇ ਨੂੰ ਤੁਸੀਂ ਪਸੰਦ ਨਹੀਂ ਕਰਦੇ, ਗੱਲੀ ਜੋਗ ਨਾ ਹੋਈ। ਤਰਸ ਕਰੋ, ਕਿਰਪਾ ਕਰੋ, ਕਿਰਪਾ ਵਰਸ ਰਹੀ ਹੈ। ਜਿਹਦੀ ਜਿਹਦੀ ਇਕਾਗਰਤਾ ਮਨ ਦੀ ਜਗਿਆਸੂ ਜਨ ਦੀ ਭਾਈ ਬਣ ਗਈ, ਉਹਨਾਂ ਦੀਆਂ ਝੋਲੀਆਂ ਪਾਤਸ਼ਾਹ ਨੇ ਭਰ ਦੇਣੀਆਂ ਨੇ। ਸਾਰੇ ਕਿਰਪਾ ਕਰੋ ਜੀ। ਵਾਹਿਗੁਰੂ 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 ਵਾਹਿਗੁਰੂ। ਕਰੋ ਕਿਰਪਾ। ਵਾਹਿਗੁਰੂ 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 ਵਾਹਿਗੁਰੂ।
ਤਪੋਵਨ ਦੀ ਪਵਿੱਤਰ ਧਰਤੀ ਮਹਿਕਾਂ ਵੰਡੇ ਨਾਮ ਦੀਆਂ। ਤਪੋਵਨ ਦੀ ਪਵਿੱਤਰ ਧਰਤੀ ਮਹਿਕਾਂ ਵੰਡੇ ਨਾਮ ਦੀਆਂ। ਤਪੋਵਨ ਦੀ ਪਵਿੱਤਰ ਧਰਤੀ
ਮਹਿਕਾਂ ਵੰਡੇ ਨਾਮ ਤਪੋਵਨ ਦੀ ਪਵਿੱਤਰ ਧਰਤੀ ਮਹਿਕਾਂ ਵੰਡੇ
ਦੀਆਂ। ਨਾਮ ਦੀਆਂ। ਪੜੋ।
ਮਹਿਕਾਂ ਵੰਡੇ ਨਾਮ ਦੀਆਂ।
ਤਪੋਵਨ ਦੀ ਪਵਿੱਤਰ ਧਰਤੀ ਮਹਿਕਾਂ ਵੰਡੇ ਨਾਮ ਦੀਆਂ। ਤਪੋਵਨ ਦੀ ਪਵਿੱਤਰ ਧਰਤੀ ਮਹਿਕਾਂ ਵੰਡੇ ਨਾਮ ਦੀਆਂ।
ਦੀ ਪਵਿੱਤਰ ਧਰਤੀ ਮਹਿਕਾਂ ਵੰਡੇ ਨਾਮ ਦੀਆਂ। ਤਪੋਵਨ ਦੀ ਪਵਿੱਤਰ ਧਰਤੀ ਮਹਿਕਾਂ ਵੰਡੇ ਨਾਮ ਦੀਆਂ।
ਮਹਿਕਾਂ ਵੰਡੇ ਨਾਮ ਦੀਆਂ, ਮਹਿਕਾਂ ਵੰਡੇ ਨਾਮ ਦੀਆਂ, ਵੰਡੇ ਨਾਮ ਦੀਆਂ, ਮਹਿਕਾਂ ਵੰਡੇ ਨਾਮ ਦੀਆਂ।
ਓ ਵੰਡੇ ਨਾਮ ਦੀਆਂ ਮਹਿਕਾਂ ਵੰਡੇ ਨਾਮ ਦੀਆਂ, ਵੰਡੇ ਨਾਮ ਦੀਆਂ ਮਹਿਕਾਂ ਵੰਡੇ ਨਾਮ ਦੀਆਂ।
ਵੰਡੇ ਨਾਮ ਦੀਆਂ ਮਹਿਕਾਂ ਵੰਡੇ ਨਾਮ ਦੀਆਂ, ਵੰਡੇ ਨਾਮ ਦੀਆਂ ਮਹਿਕਾਂ ਵੰਡੇ ਨਾਮ ਦੀਆਂ।
ਵੰਡੇ ਨਾਮ ਦੀਆਂ ਮਹਿਕਾਂ ਵੰਡੇ ਨਾਮ ਦੀਆਂ, ਵੰਡੇ ਨਾਮ ਦੀਆਂ ਮਹਿਕਾਂ ਵੰਡੇ ਨਾਮ ਦੀਆਂ।
ਤਪੋਵਨ ਦੀ ਪਵਿੱਤਰ ਧਰਤੀ ਮਹਿਕਾਂ ਵੰਡੇ ਨਾਮ ਦੀਆਂ। ਤਪੋਵਨ ਦੀ ਪਵਿੱਤਰ ਧਰਤੀ ਮਹਿਕਾਂ ਵੰਡੇ ਨਾਮ ਦੀਆਂ।
ਪਵਿੱਤਰ ਧਰਤੀ ਮਹਿਕਾਂ ਵੰਡੇ ਨਾਮ ਦੀਆਂ। ਤਪੋਵਨ ਦੀ ਪਵਿੱਤਰ ਧਰਤੀ ਮਹਿਕਾਂ ਵੰਡੇ ਨਾਮ ਦੀਆਂ।
ਹਾਂਜੀ, ਵਿਸਰ ਨਹੀਂ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਏਹੋ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਪਰਮ ਸਤਿਕਾਰਯੋਗ ਸਤਿਗੁਰ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਰਵ ਵਿਚਾਰਾਂ ਤੋਂ ਪਹਿਲਾਂ ਫਤਿਹ ਦੀ ਸਾਂਝ। ਜਿੰਨੇ ਵੀ ਦਿਲ ਦੇ ਰਹਿਬਰ, ਕਿਰਪਾ ਦੇ ਦਾਤੇ, ਦਇਆ ਦੇ ਸਾਗਰ, ਚਬਰ ਛਤਰ ਤਖਤਾਂ ਦੇ ਮਾਲਕ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਪਿਆਰ ਵਾਲੇ ਜਗਿਆਸੂ ਜਨ ਜੁੜੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਜਗਿਆਸੂ ਜਨ ਸਤਿਗੁਰ ਦੀ ਕਿਰਪਾ, ਹਜੂਰ ਬਾਬਾ ਜੀ ਦੀ ਰਹਿਮਤ, ਕਿਉਂਕਿ ਗੁਰੂ ਤੇ ਸੰਤ ਵਿੱਚ ਫਰਕ ਨਹੀਂ ਹੁੰਦਾ। ਸਤਿਗੁਰ ਦੀ ਬਾਣੀ ਨਾਲ ਜਦੋਂ ਪਿਆਰ ਪੈਂਦਾ ਹੈ ਕਿਸੇ ਜਗਿਆਸੂ ਗੁਰਸਿੱਖ ਦਾ, ਸੱਚੇ ਪਾਤਸ਼ਾਹ ਨੇ ਰੱਬ ਕਿੱਥੇ ਕਿੱਥੇ ਵਸਦਾ ਹੈ ਉਹ ਨਿਸ਼ਾਨੀਆਂ, ਉਹ ਦਿਸ਼ਾ ਦਸੀਆਂ ਸਾਨੂੰ। ਬਚਨ ਪੜ੍ਹਦੇ ਆਂ ਵੀ ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਇੱਕ ਤਾਂ ਘਟਾਂ ਘਟਾਂ ਦੇ ਵਿੱਚ ਵਸਦਾ, ਉਹਨੂੰ ਦੇਖਣ ਲਈ ਬੜੀ ਬੰਦਗੀ ਦੀ ਲੋੜ ਹੈ ਵੀ ਜਰੇ ਜਰੇ ਦੇ ਵਿੱਚੋਂ ਪਿਆਰਾ ਦਿਸੇ। ਇਹ ਅਵਸਥਾ ਆਪਾਂ ਕਹਿ ਸਕਦੇ ਹਾਂ ਸਤਿਗੁਰ ਤੇ ਮਾਣ ਰੱਖ ਕੇ ਵੀ ਹਜੂਰ ਬਾਬਾ ਜੀ ਦੀ ਇਹ ਅਵਸਥਾ, ਇਹ ਨਿਮਰਤਾ, ਪਿਆਰ, ਸਿਖਰ ਦਾ ਪਿਆਰ ਹੈ ਜੀ। ਸਾਡੇ ਵਰਗੇ ਤਾਂ ਪਿਆਰ ਦੀਆਂ ਗੱਲਾਂ ਕਰਦੇ ਨੇ ਨਾ, ਇੱਕ ਹਕੀਕਤ ਵਿੱਚ ਇਸ਼ਕ ਹੋ ਜਾਣਾ ਰੱਬ ਨਾਲ, ਵਾਹਿਗੁਰੂ ਨਾਲ। ਘਟ ਘਟ ਦੇ ਵਿੱਚ ਪਿਆਰਾ ਵਸਿਆ। ਦੂਸਰਾ ਬਚਨ ਪੜ੍ਹਦੇ ਆ, ਪ੍ਰਭ ਜੀ ਵਸੈ ਸਾਧ ਕੀ ਰਸਨਾ। ਇੱਕ ਘਟ ਘਟ ਦੇ ਵਿੱਚ ਵਸਣਾ, ਇੱਕ ਪਿਆਰੀਆਂ ਰੂਹਾਂ ਦੀਆਂ ਰਸਨਾ ਤੇ ਪ੍ਰਭੂ ਜੀ ਦਾ ਵਾਸਾ ਹੋ ਜਾਂਦਾ ਹੈ। ਕਿਉਂ ਹੁੰਦਾ? ਕਿਉਂਕਿ ਉਹ ਇੱਕ ਨਾਲ ਪਿਆਰ ਕਰਦੇ ਨੇ। ਗੁਰਬਾਣੀ ਇੱਕ ਤੋਂ ਸ਼ੁਰੂ ਹੁੰਦੀ ਹੈ, ਇੱਕ ਓੰਕਾਰ। ਚੌਦਾਂ ਸੌ ਤੀਹ ਅੰਗ ਸਤਿਗੁਰ ਦੀ ਬਾਣੀ ਦੇ ਇੱਕ ਦੀ ਪਰਿਕਰਮਾ ਕਰਦੇ ਨੇ ਜੀ। ਸੱਚੇ ਪਾਤਸ਼ਾਹ ਕਹਿੰਦੇ ਇੱਕ ਨੂੰ ਸੁਪਨਿਆਂ 'ਚ ਲਿਆਇਆ ਕਰ, ਇੱਕ ਦੀ ਆਰਾਧਨਾ ਕਰਿਆ ਕਰ, ਇੱਕ ਦੇ ਖਿਆਲ ਬਣਾਇਆ ਕਰ, ਉਹ ਇੱਕ ਨਾਲ ਜੁੜਨਾ। ਆ ਜਿਹੜੇ ਜਪ ਤਪ ਸਮਾਗਮ ਚਾਲੀ ਦਿਨਾਂ ਦੇ ਹਜੂਰ ਬਾਬਾ ਜੀ ਦੀ ਪ੍ਰੇਰਣਾ ਸਦਕਾ, ਪਿਆਰਿਓ ਸਤਿਗੁਰ ਦੀ ਰਹਿਮਤ, ਇਹ ਤਾਂ ਬਹੁਤ ਉੱਚੇ ਸੁੱਚੇ ਗੱਡੀ ਵਿੱਚ ਫੁਰਨਾ ਬਣਿਆ ਸੀ ਵੀ ਇੰਨੇ ਸੁੱਚੇ ਭਾਗ ਸਾਧ ਸੰਗਤ ਦੇ ਅੱਜ ਦੇ ਸਮੇਂ ਦੇ ਵਿੱਚ। ਸਾਧੂ ਜਨ ਰੱਬ ਦੇ ਪਿਆਰੇ ਸਾਰੇ ਚੰਗੇ ਨੇ, ਪਰ ਇਦਾਂ ਦੇ ਜਪ ਤਪ ਸਮਾਗਮ ਸੰਗਤ ਦੀ ਝੋਲੀ ਦੇ ਵਿੱਚ ਪਿਆਰ, ਬੰਦਗੀ, ਸੇਵਾ, ਸਿਮਰਨ ਇਹ ਬਹੁਤ ਘੱਟ ਦਿਸਦਾ ਜੀ ਸੰਸਾਰ ਤੇ। ਪਰ ਆਪਣੀ ਤਪੋਵਨ ਇਹ ਪਵਿੱਤਰ ਧਰਤੀ ਮਹਿਕਾਂ ਵੰਡੇ ਨਾਮ ਦੀਆਂ, ਕਿਉਂਕਿ ਨਾਮ ਖਿਲਾਰ ਦਿੱਤਾ ਹਜੂਰ ਬਾਬਾ ਜੀ ਨੇ ਬੰਦਗੀ। ਕਦੇ ਕਿਤੇ ਚੌਂਕੜਾ ਲੱਗ ਜਾਂਦਾ, ਕਦੇ ਕਿਤੇ ਚੌਂਕੜਾ ਲੱਗ ਜਾਂਦਾ। ਕਈ ਵਾਰ ਸਿੰਘਾਂ ਨਾਲ, ਭਾਈ ਹਰਬੰਸ ਸਿੰਘ ਹੋਰਾਂ ਨਾਲ ਬੇਨਤੀ ਵੀ ਬਾਬਾ ਜੀ ਨੂੰ ਮਿਲਣਾ, ਕਹਿੰਦੇ ਜੀ ਉਹ ਲੰਘੇ ਹੋਏ ਨੇ ਆਪਣੀ ਮੌਜ ਦੇ ਵਿੱਚ। ਰੰਗ ਹੱਸੈ, ਪਹਿਲਾਂ ਬਚਨ ਪੜ੍ਹ ਰਹੇ ਸੀ ਨਾ ਬਾਬਾ ਇਕਬਾਲ ਸਿੰਘ ਜੀ ਬਰੇਟਿਆਂ ਵਾਲੇ, ਰੰਗ ਹੱਸੈ ਰੰਗ ਰੋਵੈ ਚੁੱਪ ਪੀ ਕਰ ਜਾਹੇ, ਪਰਵਾਹ ਨਾਹੀ ਕਿਸੇ ਕੇਰੀ ਵਾਜ ਸੱਚੇ ਨਾ। ਉਹ ਰੰਗ ਵਿੱਚ ਜਾਣ ਦੇ ਲਈ ਬੜੀਆਂ ਮੁਸ਼ੱਕਤ ਘਾਲਣਾ ਪੈਂਦੀਆਂ ਨੇ ਜੀ। ਆਪਾਂ ਪਹਿਲਾਂ ਵੀ ਕਈ ਵਾਰ ਬੇਨਤੀ ਕੀਤੀ ਹੈ ਵੀ ਆ ਹੁਣ ਤਾਂ ਸੌਖਾ ਸੌਖਾ ਲੱਗਦਾ ਨਾ, ਸਾਰੀਆਂ ਸਹੂਲਤਾਂ ਨੇ, ਪਰ ਕਿਤੇ ਹਜੂਰ ਬਾਬਾ ਜੀ ਦਾ ਉਹ ਪਿਛਲਾ ਪਿਛੋਕੜ ਜਦੋਂ ਜੀਵਨ ਤੱਕੋਗੇ ਨਾ, ਇਸ ਤਪੋਵਨ ਦੇ ਵਿੱਚ ਆਉਣਾ, ਉਹ ਸੰਘਰਸ਼, ਉਹ ਜਪ ਤਪ, ਉਹ ਸਮਾਧੀਆਂ, ਉਹ ਖੇੜਾ, ਉਹ ਟਿਕਾ, ਰੰਗ, ਉਹ ਰੰਗ ਦੇ ਵਿੱਚ ਪਿਆਰੇ ਦੇ ਇਸ਼ਕ ਦੇ ਵਿੱਚ ਰੋਮ ਰੋਮ ਰੰਗਣਾ, ਇਹ ਸੌਖੀਆਂ ਗੱਲਾਂ ਨਹੀਂ ਜੀ। ਤੇ ਪਿਆਰੀ ਸਾਧ ਸੰਗਤ ਜੀ, ਤਾਂ ਹੀ ਤਾਂ ਮਹਾਂਪੁਰਸ਼ਾਂ ਨੂੰ ਅੱਜ ਸੰਗਤਾਂ ਜਿੱਧਰ ਵੀ ਜਾਂਦੇ ਇਦਾਂ ਖੜ ਜਾਂਦੇ ਇੱਕ ਟਿਕੀ ਲਾ ਕੇ। ਕਈ ਪਿਆਰ ਵਾਲੇ ਨੇਤਰ ਇਦਾਂ ਦੇ ਦੇਖੇ ਨੇ, ਜੇ ਉਹਨਾਂ ਦੇ ਨੇਤਰ ਬੰਦ ਨੇ ਤਾਂ ਧਿਆਨ ਮਹਾਂਪੁਰਸ਼ਾਂ ਦੇ ਬਚਨਾਂ ਦੇ ਵਿੱਚ, ਸਿਮਰਨ ਦੇ ਵਿੱਚ, ਜੇ ਦੇਖ ਰਹੇ ਨੇ ਤਾਂ ਮਹਾਂਪੁਰਸ਼ਾਂ ਦੇ ਚਿਹਰੇ ਵੱਲ ਵੇਖ ਰਹੇ। ਅਵਰ ਨਾ ਜਾਣਾ ਦੂਆ ਤੀਆ, ਮਾਲਵੇ ਦੀ ਬੋਲੀ ਹੈ ਵੀ ਦੂਜਾ ਤੀਜਾ ਨਹੀਂ ਉਹ ਜਾਣਦੇ। ਮੈਂ ਸ਼ੁਰੂ ਤੋਂ ਜਗਿਆਸੂ ਸ਼ਬਦ ਵਰਤਿਆ, ਤੁਹਾਡੇ ਵਿੱਚ ਜਗਿਆਸੂ ਜਨ ਬਹੁਤ ਨੇ। ਜਪ ਤਪ ਸਮਾਗਮ ਅੱਜ ਤੇਤੀਵਾਂ ਦਿਨ, ਗੱਲ ਪਵਾਂ ਦੀ ਉੱਥੇ ਦਿਨਾਂ ਦੀ ਵੀ ਨਹੀਂ ਹੁੰਦੀ। ਇਹ ਤਾਂ ਪਿਆਰਿਓ ਮਹਾਂਪੁਰਸ਼ਾਂ ਕੋਲੇ ਜੁਗਤੀਆਂ ਹੁੰਦੀਆਂ ਨੇ ਵੀ ਇਹ ਚਾਲੀ ਦਿਨਾਂ ਦੇ ਵਿੱਚ ਪਤਾ ਨਹੀਂ ਕਿਹਦੀ ਰੂਹ ਪਰਪੱਕ ਹੋ ਜਾਂਦੀ ਹੈ, ਕਿਹਦੀ ਸੁਰਤ ਪਰਪੱਕ ਹੋ ਜਾਂਦੀ ਹੈ, ਉਹ ਸਦਾ ਲਈ ਆਪਣੇ ਪਿਆਰੇ ਦੇ ਗੁਣ ਗਾਉਂਦਾ ਰਹੇਗਾ। ਜਿੰਨਾ ਤੱਕ ਸਵਾਸ ਚੱਲਣਗੇ ਆਪਣੇ ਪਿਆਰੇ ਦੇ ਗੁਣ ਗਾਉਂਦਾ ਰਹੇਗਾ। ਬਚਨ ਪੜ੍ਹ ਰਹੇ ਸੀ, ਦੂਸਰਾ ਵਾਸਾ ਰੱਬ ਦਾ, ਪ੍ਰਮਾਤਮਾ ਦਾ, ਪ੍ਰੀਤਮ ਪਿਆਰੇ ਦਾ, ਪ੍ਰਭ ਜੀ ਵਸੈ ਸਾਧ ਕੀ ਰਸਨਾ। ਤੇ ਤੀਸਰਾ ਵਚਨ ਬਾਣੀ ਵਿੱਚ ਪੜ੍ਹਦੇ ਆ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਇੱਥੇ ਵੀ ਉਹਨੂੰ ਆਉਣਾ ਪੈਂਦਾ ਜੀ। ਪਤਾ ਨਹੀਂ ਕਿਹਦੇ ਨੇਤਰਾਂ ਦੇ ਵਿੱਚ ਦੀ, ਪਿਆਰੇ ਨੇਤਰਾਂ ਦੇ ਵਿੱਚ ਦੀ ਸਾਨੂੰ ਤੱਕ ਲਵੇ।
ਪਰ ਦਿਲ ਦੀ ਤੜਫ ਹੋਣੀ ਚਾਹੀਦੀ ਹੈ, ਅੰਦਰ ਦੀ ਤੜਫ ਹੋਣੀ ਚਾਹੀਦੀ ਹੈ। ਤੇ ਪਿਆਰੀ ਸਾਧ ਸੰਗਤ ਜੀ, ਤਾਂ ਸਤਿਗੁਰ ਦੀ ਬਾਣੀ ਕਹਿੰਦੀ ਜੀ, ਉਹ ਕੱਢ ਦੋ ਭਰਮ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਜਿਨ੍ਹਾਂ ਦੀ ਅਟੈਚਮੈਂਟ ਇਕੱਲੇ ਸਰੀਰਾਂ ਨਾਲ ਹੁੰਦੀ ਹੈ, ਉਹਨਾਂ ਦੇ ਵਿੱਚ ਭਰਮ ਰਹਿ ਜਾਂਦਾ ਹੈ। ਪਰ ਜਿਨ੍ਹਾਂ ਦੀ ਅਟੈਚਮੈਂਟ ਸ਼ਬਦ ਨਾਲ ਹੋ ਜਾਂਦੀ ਹੈ ਨਾ, ਬਚਨਾਂ ਦੇ ਨਾਲ ਹੋ ਜਾਂਦੀ ਹੈ, ਜਿਹੜੇ ਸਾਧੂ ਦੇ ਸਰੀਰ ਤੱਕ ਨਹੀਂ ਖੜੇ, ਸਾਧੂ ਦੇ ਬਚਨਾਂ ਤੱਕ ਗਏ ਨੇ। ਬਚਨ ਸੁਣਨਾ ਤੇ ਸੁਣਾਉਣਾ ਇਹ ਸੌਖਾ ਹੁੰਦਾ ਜੀ, ਪਰ ਬਚਨ ਮੰਨਣਾ ਬਹੁਤ ਔਖਾ ਹੁੰਦਾ। ਕੱਲ ਦੀਵਾਨ ਸੀ ਸਾਡਾ, ਉੱਥੇ ਵਿਚਾਰ ਆਈ ਸੀ ਵੀ ਆਪਾਂ ਝਾਤੀ ਮਾਰੀਏ, ਬਚਪਨ ਤੋਂ ਲੈ ਕੇ ਹੁਣ ਤੱਕ ਗੁਰਬਾਣੀ ਗੁਰੂ ਸਾਹਿਬ ਦੇ ਬਚਨ ਸੁਣ ਰਹੇ ਹਾਂ, ਮਨ ਵਿੱਚ ਕੀ ਵਸਿਆ? ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ। ਮਨ ਵਿੱਚ ਉਹ ਸਾਧੂ ਦੇ ਸਰੀਰਾਂ ਤੱਕ ਨਹੀਂ ਰਹਿੰਦੇ, ਸਾਧੂ ਦੇ ਬਚਨ ਕੀ ਰਸਨਾ ਤੇ ਹੋ ਰਹੇ ਨੇ, ਉਹ ਬਚਨਾਂ ਤੇ ਪਹਿਰਾ ਦਿੰਦੇ ਨੇ ਜੀ। ਬਚਨ ਕਮਾਉਣਾ, ਗਾਉਣਾ ਤੇ ਸੁਣਨਾ ਸੌਖਾ ਹੈ, ਪਰ ਬਚਨ ਕਮਾਉਣੇ ਬਹੁਤ ਔਖੇ ਨੇ ਜੀ,
आप दस लाख से ज्यादा कमा रहे हो, पर क्या आपने कभी सोचा है कोई इमरजेंसी आ जाए तो आपकी फैमिली के लिए फाइनेंशियल
ਔਖੇ ਨੇ ਜੀ, ਬਹੁਤ ਔਖੇ ਨੇ। ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਜੀ, ਜੇ ਸਰੀਰਾਂ ਨਾਲ ਅਟੈਚਮੈਂਟ ਹੈ, ਕਿਤੇ ਨਾ ਕਿਤੇ ਭਰਮ ਰਹਿ ਜਾਏਗਾ। ਜੇ ਭਰਮ ਹੈ, ਦੁਬਿਧਾ ਹੈ, ਤੇ ਉੱਥੇ ਸ਼ੰਕਾ ਵੀ ਆ ਜਾਂਦਾ ਹੈ। ਜੇ ਜਿੱਥੇ ਸ਼ੰਕਾ ਆ ਗਿਆ, ਉੱਥੇ ਸ਼ਰਧਾ ਨਹੀਂ ਰਹਿੰਦੀ, ਸ਼ਰਧਾ ਟੁੱਟ ਜਾਂਦੀ ਹੈ ਮਨ ਵਿੱਚ ਜੇ ਸ਼ੰਕਾ ਹੋ ਜਾਏ। ਸ਼ਰਧਾ ਸ਼ੰਕਾ ਇਹਦਾ ਕੋਈ ਮੇਲ ਨਹੀਂ ਹੈ ਜੀ। ਤੇ ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਸਤਿਗੁਰ ਦੀ ਬਾਣੀ ਕਹਿੰਦੀ, ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ,
ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ,
ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ।
ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ।
ਪਰਮਾਤਮਾ
ਕਹਿੰਦੇ ਪ੍ਰਭ ਜੀ ਵਸੈ ਸਾਧ ਕੀ ਰਸਨਾ, ਪਿਆਰੇ ਜਨ ਰੰਗੀਆਂ ਰੂਹਾਂ ਉਹਨਾਂ ਦੀ ਰਸਨਾ ਤੇ ਪਰਮਾਤਮਾ ਦਾ ਵਾਸਾ। ਜਿਵੇਂ ਆਪਣੇ ਗੁਰੂ ਅੱਗੇ ਅਰਦਾਸ ਕਰਦੇ ਆਂ, ਕਿਤੇ ਉਹ ਰੰਗੀਆਂ ਹੋਈਆਂ ਰੂਹਾਂ ਅੱਗੇ ਅਰਦਾਸ ਹੋ ਜੇ ਨਾ, ਅਸੀਂ ਤੁਹਾਡੀਆਂ ਰਮਜ਼ਾਂ ਨੂੰ ਸਮਝ ਨਹੀਂ ਸਕਦੇ। ਹੇ ਸੱਚੇ ਪਾਤਸ਼ਾਹ, ਤੇਰਾ ਰੰਗ, ਤੂੰ ਕਿਹੜੇ ਰੰਗ ਵਿੱਚ ਰਾਜੀ ਹੈ ਅਸੀਂ ਕੀ ਜਾਣੀਏ, ਅਸੀਂ ਤਾਂ ਤੇਰੇ ਪਿਆਰਿਆਂ ਦੇ ਰੰਗ ਨੂੰ ਨਹੀਂ ਜਾਣ ਸਕੇ। ਉਹ ਕਿਰਪਾ, ਉਹ ਰਹਿਮਤ ਸਦਾ ਵਰਸਾਉਂਦੇ ਜੀ। ਇਹ ਅਰਦਾਸ ਕਰਨੀ ਚਾਹੀਦੀ ਹੈ। ਜਿਵੇਂ ਆਪਾਂ ਕਹਿੰਦੇ ਆ ਨਾ, ਬੁਰੇ ਭਲੇ ਹਮ ਥਾਰੇ, ਕਿਤੇ ਪਿਆਰ ਵਾਲੇ ਸਾਧੂ, ਪਿਆਰ ਜਾਨੀਆਂ ਰੂਹਾਂ, ਰੰਗੀਆਂ ਰੂਹਾਂ, ਕਿਤੇ ਉਹਨਾਂ ਅੱਗੇ ਅਰਦਾਸ ਹੋ ਜੇ ਨਾ, ਉਹ ਵੀ ਭਾਈ ਹੰਝੂ ਪੂੰਝਦੇ ਨੇ। ਦੁਨੀਆ ਦੇ ਵਿੱਚ ਤਾਂ ਰਵਾਉਣ ਵਾਲੇ ਨੇ ਸਾਰੇ, ਸਾਧੂ ਹੰਝੂ ਪੂੰਝਦੇ ਨੇ, ਖੇੜੇ ਵੰਡਦੇ, ਖੁਸ਼ੀਆਂ ਵੰਡਦੇ, ਦੂਜੇ ਦਾ ਦੁੱਖ ਆਪਣਾ ਜਾਣਦੇ ਨੇ। ਕਹਿੰਦੇ ਇੱਥੇ ਰੱਖ ਜਾ ਦੁੱਖ ਆਪਣਾ, ਲੈ ਖੁਸ਼ੀਆਂ ਲੈ ਜਾ, ਖੇੜੇ ਲੈ ਜਾ। ਇਹ ਜਿਗਰਾ ਸਾਧੂ ਦਾ ਜੀ, ਗੁਰੂ ਦਾ, ਪਰਮਾਤਮਾ ਦਾ। ਬਸ ਗੁਰੂ ਅੱਗੇ, ਰੱਬ ਦੇ ਪਿਆਰਿਆਂ ਅੱਗੇ ਜੋਦੜੀ ਕਰੀਏ ਨਾ, ਕਿਉਂਕਿ ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਇਹ ਖੇਡ ਇੱਕੋ ਹੀ ਹੈ ਸਾਰੀ। ਬਸ ਅਰਦਾਸ। ਹਾਂ, ਉਹਨਾਂ ਵਿੱਚ ਨਿਮਰਤਾ ਹੁੰਦੀ ਹੈ, ਉਹ ਕਹਾਉਂਦੇ ਨਹੀਂ ਪਰ ਹੁੰਦੇ ਸਭ ਕੁਝ ਨੇ। ਉਹਨਾਂ ਦੀ ਪਹੁੰਚ ਭਾਈ ਦਰਗਾਹ ਤੱਕ ਚੱਲਦੀ ਹੈ। ਸਾਡੇ ਕਰਮ ਤਾਂ ਬੜੇ ਛੋਟੇ ਨੇ, ਉਹ ਤਾਂ ਅੱਗੇ ਵੀ ਪਛਾਣ ਲੈਂਦੇ ਨੇ ਵੀ ਇਹ ਸਾਡੇ ਨੇ। ਦੁਨੀਆ ਰਵਾਉਂਦੀ ਹੈ, ਸਾਧੂ ਹਸਾਉਂਦੇ ਨੇ, ਖੇੜੇ ਵੰਡਦੇ ਖੁਸ਼ੀਆਂ, ਪਰ ਝੋਲੀ ਅੱਡਣ ਦੀ ਜਾਚ ਆਵੇ। ਸਾਰੀ ਜ਼ਿੰਦਗੀ ਦੁਨਿਆਵੀ ਮੰਗਾਂ ਨਾ ਮੰਗਦੇ ਰਹੀਏ, ਕਦੇ ਢਹਿ ਪਈਏ, ਢਹਿਣਾ ਆ ਜੇ। ਸਰੀਰ ਦਾ ਢਹਿਣਾ ਵੱਖਰਾ, ਹਿਰਦੇ ਤੋਂ ਢਹਿਣਾ ਵੱਖਰਾ ਹੈ। ਇਹ ਵੇਗ ਵੱਖਰੇ ਵੱਖਰੇ ਨੇ ਢਹਿਣ ਦੇ।
ਬਸ ਅਰਦਾਸ, ਅਸੀਂ ਤੇਰੇ ਹੋ ਗਏ ਆ ਬਾਬਾ ਜੀ, ਰਹੀਂ ਤੂੰ ਸਾਡਾ ਬਣ ਕੇ। ਤੇਰੇ ਹੋ ਗਏ ਆ ਬਾਬਾ ਜੀ, ਰਹੀਂ ਤੂੰ ਸਾਡਾ ਬਣ ਕੇ।
ਹੋ ਗਿਆ ਬਾਬਾ ਜੀ, ਰਹੀ ਤੂੰ ਸਾਡਾ ਬਣ ਕੇ। ਅਸੀਂ ਤੇਰੇ ਹੋ ਗਏ ਆ ਬਾਬਾ ਜੀ, ਰਹੀ ਤੂੰ ਸਾਡਾ ਬਣ ਕੇ।
ਅਸੀਂ ਤੇਰੇ ਹੋ ਗਏ ਆ। ਬੁਰੇ ਭਲੇ ਹਮ ਥਾਰੇ ਪ੍ਰਭ ਜੀ, ਬੁਰੇ ਭਲੇ ਹਮ ਥਾਰੇ, ਬੁਰੇ ਭਲੇ ਹਮ ਥਾਰੇ ਪ੍ਰਭ ਜੀ, ਬੁਰੇ ਭਲੇ ਹਮ ਥਾਰੇ।
ਬੁਰੇ ਭਲੇ ਹਮ ਥਾਰੇ ਪ੍ਰਭ ਜੀ, ਬੁਰੇ ਭਲੇ ਹਮ ਥਾਰੇ। ਬੁਰੇ ਭਲੇ ਹਮ ਥਾਰੇ ਪ੍ਰਭ ਜੀ, ਬੁਰੇ ਭਲੇ ਹਮ ਥਾਰੇ।
ਬਸ ਇਹ ਅਰਦਾਸਾਂ, ਇਹ ਬੇਨਤੀਆਂ ਗੁਰੂ ਅੱਗੇ, ਸਾਧੂ ਜਨਾਂ ਅੱਗੇ ਕਰਨੀਆਂ ਚਾਹੀਦੀਆਂ ਨੇ। ਆਓ ਸਮਾਂ ਹੋ ਗਿਆ। ਸਾਡੇ ਬਹੁਤ ਸਤਿਕਾਰਯੋਗ ਮਹਾਂਪੁਰਸ਼ ਹਜ਼ੂਰ ਬਾਬਾ ਜੀ ਦੇ ਚਰਨਾਂ ਵਿੱਚ ਬੰਦਨਾ, ਸਤਿਗੁਰੂ ਦੇ ਚਰਨਾਂ ਵਿੱਚ ਬੰਦਨਾ। ਅਗਲਾ ਸਮਾਂ ਬਾਬਾ ਹਰਦੀਪ ਸਿੰਘ ਜੀ, ਸੰਤ ਬਾਬਾ ਸੁਖਵਿੰਦਰ ਸਿੰਘ ਜੀ ਟਿੱਬੇ ਵਾਲੇ ਮਹਾਂਪੁਰਖ, ਉਹਨਾਂ ਦਾ ਮਹਾਂਪੁਰਖਾਂ ਦੇ ਬੜੇ ਦੀਵਾਨ ਸੁਣੇ ਨੇ ਅਸੀਂ। ਉਧਰ ਰਤੀਏ ਦੇ ਇਲਾਕੇ ਦੇ ਵਿੱਚ ਜਦੋਂ ਜਾਂਦੇ ਸੀ ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਮਹਾਂਪੁਰਸ਼ ਬੜਾ ਪਿਆਰ ਕਰਦੇ ਸੀ, ਬੜਾ ਲਾਡ ਲਡਾਉਂਦੇ ਸੀ। ਸੰਤ ਬਾਬਾ ਹਰਚਰਨ ਸਿੰਘ ਜੀ ਕਮਾਣੇ ਵਾਲੇ ਮਹਾਂਪੁਰਸ਼ ਹਰ ਸਾਲ ਉੱਥੇ ਹਾਜ਼ਰੀ ਭਰਦੇ ਸੀ, ਅਸੀਂ ਉੱਥੇ ਹੁੰਦੇ ਸੀ ਤੇ ਮਹਾਂਪੁਰਸ਼ਾਂ ਦੇ ਨਾਲ ਬੜਾ ਪਿਆਰ ਸੀ। ਤੇ ਹੁਣ ਸੰਤ ਬਾਬਾ ਹਰਦੀਪ ਸਿੰਘ ਜੀ ਮਹਾਂਪੁਰਸ਼ ਬੜੇ ਪਿਆਰ ਵਾਲੇ ਹਨ, ਇਹਨਾਂ ਨੇ ਹਾਜ਼ਰੀ ਭਰਨੀ ਹੈ। ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਬੰਦਨਾ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ, ਕੋਈ ਵਿਚਾਰ ਵਿੱਚ ਰਹਿ ਗਈ ਹੋਵੇ ਖਿਮਾ ਮੰਗਦੇ ਹਾਂ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।